ਪੁਲਿਸ ਨੂੰ ਇਹ ਦਬਾਅ ਪਾ ਰਹੇ ਨੇ ਜੀ ਦੋਨੇ। ਹਾਂ, ਪੁਲਿਸ ਸਾਡਾ ਬਹੁਤ ਕਰਦੀ ਹੈ ਜੀ। ਜਿਹੜੇ ਐਸਐਚਓ ਸਾਹਿਬ ਹੁਣ ਨਵੇਂ ਆਏ ਨੇ, ਉਹ ਬਹੁਤ ਕਰ ਰਹੇ ਨੇ ਜੀ ਸਾਡਾ ਤਨੋ ਮਨੋ। ਮੈਨੂੰ ਇਹ ਜਿਹੜਾ ਸੰਦੀਪ ਤੀ, ਮੈਨੂੰ ਆਪਣਾ ਪੁੱਤ ਦਿਖਦਾ ਤੀ ਜੀ ਇਹ।
ਹਾਂਜੀ, ਸਾਡੇ ਪਿੰਡ ਦੀ ਲੜਕੀ ਤੀ ਜੀ ਇਹ, ਤੇ ਮਤਲਬ ਇਹ ਦਵਾਈ ਇਹਨੂੰ ਦਿੱਤੀ ਹੈ, ਇਹਨੇ ਆਪ ਨਹੀਂ ਖਾਧੀ ਹੈਗੀ ਜੀ। ਆਪ ਦਵਾਈ ਇਹਨੇ ਪੀਤੀ ਨਹੀਂ ਹੈਗੀ, ਇਹਨੂੰ ਪਿਲਾਈ ਹੈ ਧੱਕੇ ਨਾਲ ਸੱਸ ਨੇ ਤੇ ਪ੍ਰਾਹੁਣੇ ਨੇ। ਭੱਜੀ ਫਿਰਦੀ ਸੀ ਜਦੋਂ ਰੌਲਾ ਪੈਂਦੀ ਤੇ ਇਹਨਾਂ ਨੂੰ ਐਂ ਤੀ ਵੀ ਰੌਲਾ ਪਾਉਂਦੀ ਆ ਕੁੜੀ, ਨਾਲ ਉਹਨੂੰ ਵੀ ਪਿਲਾ। ਇਹ ਤਾਂ ਮੇਰਾ
ਜਵਾਈ ਸੀਗਾ ਰੰਨੋ ਪਿੰਡ ਦਾ, ਜੋਰਾ ਸਿੰਘ ਦਾ ਔਰ ਮਨਜੀਤ ਕੌਰ ਦਾ। ਅਸੀਂ ਇਹਨਾਂ ਪਿੰਡ ਦੇ ਨਾਲ ਸਮਝੋ ਨਾਲ ਦੁੱਖ ਲਈ ਆਏ ਆ। ਇਹਨਾਂ ਨਾਲ ਬਹੁਤ ਵੱਡਾ ਰੱਬ ਨੇ ਧੋਖਾ ਕਰਿਆ ਔਰ ਇਹਨਾਂ ਦੇ ਜਵਾਈ ਦਾ ਇਨਸਾਫ ਨਹੀਂ ਮਿਲਿਆ। ਪੁਲਿਸ 'ਚ ਰਹਿ ਕੇ ਜੋਰਾ ਸਿੰਘ, ਇਹਨਾਂ ਪੁਲਿਸ ਨੇ ਸੁਣਵਾਈ ਨਹੀਂ ਕਰੀ ਔਰ ਸਰਕਾਰ ਨੇ ਸੁਣਵਾਈ ਨਹੀਂ ਕਰੀ। ਮੈਨੂੰ ਦੱਸੋ ਫਿਰ ਆਪਾਂ ਜਾਵਾਂਗੇ ਕਿੱਥੇ ਜੇ ਆਪਣੀ ਸਰਕਾਰ ਨਹੀਂ ਆਪਣੇ ਕੰਮ ਕਰੂਗੀ? ਠੀਕ, ਅਸੀਂ ਜਦ ਔਰਤ ਕੰਮ ਕਰਦੇ ਆ, ਸਾਡੀ ਕਿਉਂ ਨਹੀਂ ਸਮਝੌਤੇ ਕਰਦੇ ਸਾਡੇ ਨਾਲ? ਇਹ ਕਿਉਂ ਨਹੀਂ ਬੈਠ ਕੇ ਗੱਲ ਕਰਦੇ? ਚੱਕਿਆ, ਅੱਜ ਚੱਕਿਆ ਵਾ, ਉਹ ਵੀ ਅਸੀਂ ਕਿਹਾ ਵੀ ਅਸੀਂ ਧਰਨਾ ਲਾਉਣ ਆ ਰਹੇ ਆ ਤਾਂ ਚੱਕਿਆ।
ਹਾਂ, ਪੁਲਿਸ ਸਾਡਾ ਬਹੁਤ ਕਰਦੀ ਹੈ ਜੀ। ਜਿਹੜੇ ਐਸਐਚਓ ਸਾਹਿਬ ਹੁਣ ਨਵੇਂ ਆਏ ਨੇ, ਉਹ ਬਹੁਤ ਕਰ ਰਹੇ ਨੇ ਜੀ ਸਾਡਾ ਤਨੋ ਮਨੋ। ਮੈਂ ਤਾਂ ਜੀ ਜਮੀ ਜੱਗੋਂ ਖਾਲੀ ਹੋ ਗਈ ਜੀ, ਮੇਰਾ ਤਾਂ ਕੋਈ ਸਹਾਰਾ ਨਹੀਂ ਰਿਹਾ। ਮੈਨੂੰ ਇਹ ਜਿਹੜਾ ਸੰਦੀਪ ਤੀ, ਮੈਨੂੰ ਆਪਣਾ ਪੁੱਤ ਦਿਖਦਾ ਤੀ ਜੀ ਇਹ। ਮੈਨੂੰ ਆਪਣਾ ਪੁੱਤ ਦਿਖਦਾ ਤੀ, ਇਹ ਮੇਰਾ ਪੁੱਤ ਬਣ ਕੇ ਚੱਲਿਆ ਨਹੀਂ ਜੀ। ਮੇਰੇ ਤੋਂ ਪੈਸਿਆਂ ਦਾ ਮੰਗ ਕਰਦਾ ਤੀ, ਮੇਰੇ ਤੋਂ ਪੈਸੇ ਦਏ ਨਹੀਂ ਗਏ। ਮੇਰੀ ਗੁੜੀਆ ਬਾਹਰ ਗਈ, ਜਦ ਤੋਂ ਪੈਸੇ ਦੀ ਮੰਗ ਕਰਦੇ ਤੀ ਜੀ ਸਾਰੇ। ਮੈਨੂੰ ਦੱਸਿਆ ਜੀ ਵੀ ਮੇਰੇ ਤੋਂ ਪੈਸੇ ਮੰਗਦੇ ਨੇ। ਜਦ ਦੀ ਅਮਨ ਗਈ ਆ, ਫਿਰ ਪ੍ਰਾਹੁਣਾ ਸਾਡਾ ਕਹਿੰਦਾ ਜੀ ਮੈਂ ਤੇਰੀ ਭੈਣ ਨੂੰ ਡਿਪੋਰਟ ਕਰਕੇ ਉਰੇ ਬੁਲਾ ਲੂੰਗਾ, ਮੈਂ ਉਹਦੇ ਤੇ ਕੇਸ ਕਰੂੰਗਾ, ਮੈਂ ਇਲਜ਼ਾਮ ਦੇਊਂਗਾ, ਮੈਂ ਦਵਾਈ ਖਾ ਕੇ ਮਰ ਜੂੰਗਾ, ਤੁਹਾਡੀ ਕੁੜੀ ਨੂੰ ਡਿਪੋਰਟ ਕਰਕੇ ਉਰੇ ਬੁਲਾਊਂਗਾ, ਉਹਦਾ ਨਾਂ ਲਿਖਾ ਕੇ ਮਰੂੰਗਾ। ਆਹ ਕੁਛ ਕਹਿੰਦਾ ਰਿਹਾ ਜੀ, ਸਾਡੀ ਕੁੜੀ ਨੂੰ ਡਰਾ ਕੇ ਰੱਖਦਾ ਤੀ ਜੀ। ਹਾਂਜੀ, ਫਿਰ ਸੱਸ ਡਰਾ ਕੇ ਰੱਖਦੀ ਤੀ ਜੀ ਵੀ ਆਪਣੀ ਭੈਣ ਤੇ, ਤੇਰੀ ਭੈਣ ਤੇ ਤਾਂ ਪੈਸੇ ਲਾਤੇ ਮੇਰੇ, ਤੈਨੂੰ ਕਾਹਤੋਂ ਨਹੀਂ ਦਿੱਤੇ? ਬਹੁਤ ਤੰਗ ਪਰੇਸ਼ਾਨ ਕਰਦੇ ਤੀ ਜੀ ਮੇਰੀ ਧੀ ਨੂੰ। ਮੈਂ ਫਿਰ ਵੀ ਕਹਿ ਦਿੰਦੀ ਤੀ, ਪੁੱਤ ਤੇਰਾ ਘਰ ਵਸ ਜੂ, ਕੋਈ ਨਾ, ਸਾਰਾ ਕੁਝ ਤੇਰਾ ਮੇਰੇ ਕੋਲੇ, ਮੇਰਾ ਘਰ ਪਾਇਆ ਵਾ, ਜੋ ਚੀਜ਼ ਦੀ ਮਾਲਕ, ਮੈਂ ਆਪਣੀ ਕੁੜੀ ਵਾਰਸ ਬਣਾਈ ਵੀ ਤੀ ਜੀ। ਮੇਰੇ ਕੋਲ ਕੁਛ ਨਹੀਂ ਰਿਹਾ ਹੁਣ, ਇੱਕ ਕੁੜੀ ਆ ਮੇਰੀ ਬਾਹਰ ਆ। ਮੇਰਾ ਤਾਂ ਨਜਾਇਜ਼ ਫਾਇਦਾ ਚੱਕਿਆ ਜੀ। ਮੇਰੇ ਘਰ ਵਾਲੇ ਦਾ ਆਪਰੇਸ਼ਨ ਹੋਇਆ ਤੀ, ਉਦਣ ਇਹ ਛੁੱਟੀ ਲੈ ਕੇ ਆਏ ਨੇ ਜੀ। ਇਹਨਾਂ ਨੇ ਐ ਹੋ ਗਿਆ, ਪਾਪਾ ਤਾਂ ਉਹਦਾ ਉੱਠ ਨਹੀਂ ਸਕਦਾ, ਵੀ ਮਾਂ ਕੀ ਕਰੂਗੀ ਜੀ। ਮੇਰੇ ਨਾਲ ਮੇਰਾ ਨਗਰ ਸਾਰਾ ਜੀ, ਮੇਰੇ ਰਿਸ਼ਤੇਦਾਰ ਭੈਣ ਭਾਈ ਸਾਰੇ ਨੇ ਜੀ ਮੇਰੇ ਨਾਲ, ਪੁਲਿਸ ਪ੍ਰਸ਼ਾਸਨ ਵੀ ਨਾਲ ਆ ਜੀ ਮੇਰੇ। ਠੀਕ ਹੈ ਜੀ, ਸਾਰਾ ਟੱਬਰ ਇਹਨਾਂ ਦਾ ਦੋਸ਼ੀ ਹੈ, ਸਾਰਾ ਟੱਬਰ ਗ੍ਰਿਫਤਾਰ ਕਰਿਆ ਜਾਵੇ। ਹਾਂ ਜੀ, ਇਹਨੂੰ ਫਾਂਸੀ ਹੋਣੀ ਚਾਹੀਦੀ ਹੈ ਜੀ ਮੇਰੇ ਜਮਾਈ ਨੂੰ।
ਤੇ ਸ਼ਹਿਰ ਨਿਵਾਸੀਆਂ ਨੂੰ ਇਹ ਕਹਿਣਾ ਚਾਹਾਂਗੇ ਵੀ ਇਹੋ ਜਿਹਾ ਪਰਿਵਾਰ ਦਾ ਬਾਈਕਾਟ ਕੀਤਾ ਜਾਵੇ, ਵੀ ਇਹਨਾਂ ਨਾਲ ਕੋਈ ਮਿਲ ਵਰਤਣ ਰਹੇ ਹੀ ਨਾ ਇੱਥੇ, ਇਹਨਾਂ ਦਾ ਬੰਦਾ ਕੋਈ ਇੱਥੇ ਰਹੇ ਨਾ ਇਹਨਾਂ ਨਾਲ। ਭਵਾਨੀ ਸ਼ਹਿਰ ਦੇ ਵਿੱਚ ਰਹਿਣੇ ਨਹੀਂ ਚਾਹੀਦੇ, ਭਵਾਨੀਗੜ੍ਹ ਸ਼ਹਿਰ 'ਚ ਇਹਨਾਂ ਦਾ ਸ਼ਰੀਕਾ ਨਾ ਰਹੇ।
ਇਹ ਜੀ ਪਿਛਲੇ ਮਹੀਨੇ ਇੱਕ FIR register ਹੋਈ ਸੀਗੀ 95 ਨੰਬਰ, ਤੇ ਉਹਦੇ ਵਿੱਚ ਜਿਹੜੀ ਹੈਗੀ ਆਪਣੀ ਮਨਜੀਤ ਕੌਰ ਵੱਲੋਂ ਬਿਆਨ ਦਿੱਤਾ ਗਿਆ ਸੀ, ਜਿਸ ਦੇ ਵਿੱਚ ਲਿਖਾਇਆ ਸੀ ਇਹਨਾਂ ਦੀ ਜਿਹੜੀ ਬੇਟੀ ਹੈਗੀ ਰਸ਼ਮਪ੍ਰੀਤ ਕੌਰ ਤੇ ਸੁਖਵਿੰਦਰ ਕੌਰ, ਉਹਦੀ ਜਿਹੜੀ ਬੇਟੀ ਸੀਗੀ ਉਹਦੀ ਡੈਥ ਹੋ ਗਈ ਸੀਗੀ ਕੋਈ ਜ਼ਹਿਰੀਲੀ ਚੀਜ਼ ਖਾਣ ਕਾਰਨ, ਜਿਸ ਦੇ ਸੰਬੰਧ ਵਿੱਚ ਅਸੀਂ ਮੁਕੱਦਮਾ ਦਰਜ ਕੀਤਾ ਸੀਗਾ ਤਿੰਨ ਦੋਸ਼ੀਆਂ ਦੇ ਖਿਲਾਫ, ਸੰਦੀਪ ਸਿੰਘ, ਗੁਰਮੇਲ ਕੌਰ ਤੇ ਹਰਪ੍ਰੀਤ ਕੌਰ ਦੇ ਖਿਲਾਫ। ਇਹਨਾਂ ਦੀ ਅਰੈਸਟ ਨੂੰ ਲੈ ਕੇ ਜਿਹੜਾ ਇਹਨਾਂ ਨੇ ਧਰਨਾ ਲਵਾਇਆ ਸੀਗਾ, ਜਿਸ ਦੇ ਸੰਬੰਧ ਵਿੱਚ ਜਿਹੜਾ ਹੈਗਾ ਅਸੀਂ ਜਿਹੜਾ ਦੋਸ਼ੀ ਹੈ ਸੰਦੀਪ ਸਿੰਘ, ਇਹਨੂੰ ਅੱਜ ਆਲਰੇਡੀ ਜਿਹੜਾ ਹੈਗਾ ਅਰੈਸਟ ਕਰ ਚੁੱਕੇ ਹਾਂ।
ਠੀਕ ਹੈ ਜੀ। ਤੇ ਬਾਕੀ ਸਰ, ਬਾਕੀ?
ਬਾਕੀ ਦੋਸ਼ੀਆਂ ਦੇ ਜਿਹੜਾ ਹੈਗਾ ਰੇਡ ਕੀਤੀ ਜਾ ਰਹੀ ਹੈ, ਉਹਨਾਂ ਨੂੰ ਅਸੀਂ ਜਲਦੀ ਜਿਹੜਾ ਹੈਗਾ ਅਰੈਸਟ ਕਰ ਲਾਂਗੇ।
ਸਾਡੇ ਬੱਚਿਆਂ ਨੂੰ ਇਨਸਾਫ ਦਿਓ! ਦੋਸ਼ੀਆਂ ਨੂੰ ਗ੍ਰਿਫਤਾਰ ਕਰੋ! ਦੋਸ਼ੀਆਂ ਨੂੰ ਗ੍ਰਿਫਤਾਰ ਕਰੋ! ਦੋਸ਼ੀਆਂ ਨੂੰ ਗ੍ਰਿਫਤਾਰ ਕਰੋ!